ਥੋੜਾ ਜ਼ਿਆਦਾ ਟਾਈਮ ਨਹੀਂ ਲਵਾਂਗਾ, ਮੈਨੂੰ ਪਤਾ ਬਹੁਤ ਬਿਜ਼ੀ ਸਕੇਜੂਲ ਹੈਗਾ ਤੁਹਾਡਾ। ਤੇ ਇੱਕ ਕੁਐਸਚਨ, ਜਿਹੜੀ ਕੰਟਰੋਵਰਸੀ ਚੱਲ ਰਹੀ ਹੈ ਅੱਜਕੱਲ ਦਿਲਜੀਤ ਸਾਹਿਬ ਦੀ ਮੂਵੀ ਨੂੰ ਲੈ ਕੇ, ਉਹਦੇ ਲਈ ਥੋੜਾ ਜਿਹਾ ਜ਼ਰੂਰ ਚਾਹੂੰਗਾ ਵੀ ਕਿਉਂਕਿ ਤੁਸੀਂ ਬਹੁਤ ਪੋਜ਼ਿਟਿਵ ਹੋ, ਇਸ ਕਰਕੇ ਮੈਂ ਤੁਹਾਡੇ ਤੋਂ ਇਹ ਕੁਐਸਚਨ ਪੁੱਛ ਰਿਹਾ ਵੀ ਇਹਨੂੰ ਪੋਜ਼ਿਟਿਵ ਵੱਲ ਨੂੰ ਲੈ ਕੇ ਜਾਇਆ ਜਾਵੇ।
ਜੀ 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 ਵੀਰੇ ਦੇਖੋ, ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੀ ਫਿਲਮ ਮੇਕਿੰਗ ਆ ਜਾਂ ਫਿਲਮ ਇੰਡਸਟਰੀ ਆ ਜਾਂ ਫਿਲਮ ਐਂਟਰਟੇਨਮੈਂਟ ਇੰਡਸਟਰੀ ਆ, ਇਹ ਸਾਰਾ ਬਿਜ਼ਨਸ ਆ ਨਾ।
ਜੀ।
ਪਹਿਲੀ ਗੱਲ ਤਾਂ ਇਹ ਆ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ। ਇਹਦੇ ਨਾਲ ਬਹੁਤ ਜਣਿਆਂ ਦਾ ਰੁਜ਼ਗਾਰ ਚੱਲਦਾ, ਬਹੁਤ ਲੋਕ ਇਹਦੇ ਨਾਲ, ਲੱਖਾਂ ਲੋਕ ਜੁੜੇ ਹੋਏ ਆ।
ਕਿਆ ਬਾਤ। ਜੀ।
ਦੂਸਰੀ ਚੀਜ਼ ਆ, ਵੀਰੇ ਨੇ ਇੱਕ ਫਿਲਮ ਕੀਤੀ ਜਿਹੜੀ ਅੱਜ ਤੋਂ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਹੋਈ ਫਿਲਮ ਹੈ ਨਾ। ਉਹਦੇ ਵਿੱਚ ਐਕਟਰ ਜਿਹੜੇ ਹੁੰਦੇ ਆ ਵੀਰੇ, ਉਹਨਾਂ ਦਾ ਕੋਈ ਇਨਵੋਲਵਮੈਂਟ ਨਹੀਂ ਹੁੰਦਾ ਕਿ ਕਾਸਟਿੰਗ ਕੀ ਹੋਣੀ ਆ ਫਿਲਮ।
ਹੂੰ
ਕਈ ਵਾਰੀ ਹੋ ਸਕਦਾ ਹੁੰਦਾ ਕਿ ਇੱਕ ਐਕਟਰ ਨੇ ਕੋਈ ਸੀਨ ਕੀਤਾ, ਹੋ ਸਕਦਾ ਪੂਰੀ ਫਿਲਮ 'ਚੋਂ ਇੱਕ ਕਾਸਟ ਨੂੰ ਮਿਲਿਆ ਹੀ ਨਾ ਹੋਵੇ ਕਿਉਂਕਿ ਉਹਦੇ ਅੱਡ ਤੋਂ ਸੀਨ ਹੋ ਗਈ।
ਹੂੰ
ਇਹ ਸਾਡੇ ਫਿਲਮ ਦਾ ਇੱਕ ਸਿਨੈਰੀਓ, ਫਿਲਮ ਮੇਕਿੰਗ ਦਾ ਸਿਨੈਰੀਓ।
ਜੀ।
ਹੁਣ ਉਹ ਫਿਲਮ ਪ੍ਰੋਡਿਊਸਰਸ ਨੇ ਉਹਦੇ ਤੇ ਪੈਸਾ ਲਾਇਆ, ਬਹੁਤ ਲੋਕ ਉਹਦੇ ਨਾਲ ਜੁੜੇ ਹੋਏ ਵੀਰੇ। ਹੁਣ ਉਹ ਚੀਜ਼ ਜਦੋਂ ਬਣੀ ਸੀ ਉਦੋਂ ਕਿਸੇ ਨੂੰ ਨਹੀਂ ਪਤਾ ਸੀ ਕਿ ਆਉਣ ਵਾਲੇ ਟਾਈਮ ਵਿੱਚ ਸਾਡੇ ਇੰਡੀਆ ਦੇ ਵਿੱਚ ਇੰਨਾ ਵੱਡਾ ਉਹ ਜਿਹੜਾ ਦੁਖਾਂਤ ਵਾਪਰਿਆ ਹਨਾ, ਮਤਲਬ ਉਹ ਉਹ ਚੀਜ਼ ਕਰਕੇ ਸਾਡੇ ਜਿਹੜੇ ਪਾਕਿਸਤਾਨ ਨਾਲ ਜਿਹੜੇ ਰਿਲੇਸ਼ਨ ਆ ਉਹ ਮਤਲਬ ਸਾਰੇ ਬੰਦ ਹੋ ਗਈਆਂ ਚੀਜ਼ਾਂ ਹਨਾ।
ਹੂੰ ਜੀ।
ਤਾਂ ਉਸ ਤੋਂ ਬਾਅਦ ਵੀਰੇ ਆਰਟਿਸਟ ਕੋਈ ਮੂਰਖ ਨਹੀਂ ਹੁੰਦਾ, ਬਹੁਤ ਸਾਰੇ ਆਰਟਿਸਟਾਂ ਨੇ ਕਿਹਾ ਕਿ ਅਸੀਂ ਅੱਗੇ ਤੋਂ ਕੰਮ ਨਹੀਂ ਕਰਾਂਗੇ। ਜਿਵੇਂ ਠਾਕੁਰ ਜੀ ਨੇ ਕੁਛ ਉਦਾਂ ਦੀਆਂ ਸਪੀਚ ਦੇਤੀਆਂ ਜਿਹੜੀਆਂ ਮੈਨੂੰ ਨਹੀਂ ਸਮਝ ਲੱਗੀ ਕਿ ਕਿਸ ਪਰਪਸ ਲਈ ਦਿੱਤਾ, ਬਟ ਉਹ ਨਹੀਂ ਬੋਲਣਾ ਚਾਹੀਦਾ ਸੀ, ਜਿਹਦੇ ਕਰਕੇ ਸਾਡੀ ਇੰਡੀਅਨ ਇੰਡਸਟਰੀ ਜਿਹੜੀ ਫਿਲਮ ਇੰਡਸਟਰੀ ਸਾਰੇ ਹਰਟ ਹੋਏ ਕਿ ਯਾਰ ਇਦਾਂ ਨਹੀਂ ਬੋਲਣਾ ਚਾਹੀਦਾ।
ਜੀ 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 ਜੀ
ਔਰ ਉਸ ਤੋਂ ਬਾਅਦ ਸਾਰਿਆਂ ਨੇ ਕਿਹਾ ਕਿ ਅਸੀਂ ਅੱਗੇ ਤੋਂ ਕੰਮ ਨਹੀਂ ਕਰਾਂਗੇ।
ਜੀ।
ਪਰ ਵੀਰੇ ਹੁਣ ਜਿਹੜੀਆਂ ਫਿਲਮਾਂ ਬਣੀਆਂ ਹੋਈਆਂ ਨੇ, ਮੈਨੂੰ ਇਹ ਲੱਗਦਾ ਕਿ ਉਹਦੇ ਤੇ ਇਦਾਂ ਦੀ ਕੰਟਰੋਵਰਸੀ ਨਹੀਂ ਚਾਹੀਦੀ ਹੁੰਦੀ, ਉਹ ਰਿਲੀਜ਼ ਹੋ ਜਾਣੀਆਂ ਚਾਹੀਦੀਆਂ ਨੇ।
ਹੂੰ
ਔਰ ਉਹਦੇ 'ਚ ਬਹੁਤ ਸਾਰੇ ਪ੍ਰੋਡਿਊਸਰਸ ਜੁੜੇ ਹੁੰਦੇ ਆ ਹਨਾ, ਉਹਦੇ 'ਚ ਵੱਸ ਨਹੀਂ ਹੁੰਦਾ ਆਰਟਿਸਟ ਦਾ, ਆਰਟਿਸਟ ਦਾ ਕਾਸਟਿੰਗ 'ਚ ਕੋਈ ਰੋਲਾ ਨਹੀਂ ਹੁੰਦਾ। ਅਸੀਂ ਫਿਰ ਅਸੀਂ ਉਹ ਸਬੂਤ ਮੰਗ ਰਹੇ ਹਾਂ ਵੀ ਕਿਸੇ ਦੀ ਲੋਇਲਟੀ ਦੇ ਜਾਂ ਦਲਜੀਤ ਵੀਰੇ ਨੂੰ ਟਰੋਲ ਕਰ ਰਹੇ ਹਾਂ।
ਕਿਆ ਬਾਤ ਹੈ।
ਔਰ ਮੈਨੂੰ ਇਹ ਲੱਗਦਾ ਕਿ ਜਿੰਨਾ ਵੱਡਾ ਉਹ ਚਿਹਰਾ ਹੋ ਚੁੱਕੇ ਆ ਸਾਡੇ ਇੰਡੀਆ ਦਾ, ਕਿੰਨਾ ਜ਼ਿਆਦਾ ਜਿਵੇਂ ਕਹਿ ਦਈਏ ਇੱਕ ਪ੍ਰਾਊਡ ਫੀਲਿੰਗ ਆ, ਹੁਣ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਕਿ ਉਹ ਆਪਦੀ ਕੋਈ ਲੋਇਲਟੀ ਦਾ ਸਬੂਤ ਦੇਣ, ਮੈਨੂੰ ਐ ਲੱਗਦਾ।
ਜੀ। ਕਿਆ ਬਾਤ।
ਔਰ ਸਾਰੇ ਦੂਸਰੀ ਗੱਲ ਇਹ ਹੁੰਦੀ ਆ ਵੀਰੇ, ਸੋਸ਼ਲ ਨੈਟਵਰਕ ਤੇ ਫਿਰ ਮੈਂ ਉਹ ਆ ਜਾਂਦਾ ਕਿ ਗਰਾਊਂਡ ਰਿਐਲਿਟੀ ਦੋਨੋਂ ਡਿਫਰੈਂਟ ਨੇ।
ਜੀ ਜੀ।
ਗਰਾਊਂਡ ਤੇ ਵੀਰੇ ਨੂੰ ਬਹੁਤ ਪਿਆਰ ਕਰਦੇ ਆ, ਅਸੀਂ ਸਾਰੇ ਬਹੁਤ ਪਿਆਰ ਕਰਦੇ ਆ। ਔਰ ਸੋਸ਼ਲ ਨੈਟਵਰਕ ਦਾ ਇੱਕ ਮੁੱਦਾ ਜਦੋਂ ਆਉਂਦਾ ਤਾਂ ਦੂਜੇ ਮੁੱਦੇ ਤੱਕ ਉਹ ਮੁੱਦਾ ਚੱਲਦਾ, ਫਿਰ ਦੂਜਾ ਮੁੱਦਾ ਆ ਜਾਂਦਾ, ਫਿਰ ਪਹਿਲਾ ਮੁੱਦਾ ਖਤਮ ਹੋ ਜਾਂਦਾ।
ਹੂੰ
ਇਹ ਸੱਚਾਈ ਹੈਗੀ ਔਰ ਇਹ ਇਦਾਂ ਹੀ ਰਹਿਣਾ, ਇਹਨੂੰ ਆਪਾਂ ਬਦਲ ਨਹੀਂ ਸਕਦੇ।
ਹੂੰ ਹੂੰ
ਕਦੇ ਕਿਸੇ ਦੀ ਹੋ ਜੂਗੀ ਕੰਟਰੋਵਰਸੀ, ਕਦੇ ਕਿਸੇ ਲਈ ਹੋ ਜੂਗੀ, ਇਹ ਚੱਲਦਾ ਹੀ ਰਹਿਣਾ, ਕਿਉਂਕਿ ਇਹਦੇ ਪਿੱਛੇ ਲਾਈਕ ਵਿਊ ਦਾ ਜਿਹੜਾ ਇੱਕ ਚੱਲ ਰਿਹਾ ਸਿਸਟਮ ਜਿਹੜਾ ਬਹੁਤ ਤਕੜਾ, ਮੈਂ ਉਹਨੂੰ ਬਿਜ਼ਨਸ ਹੀ ਕਹਿੰਦਾ ਹੁੰਦਾ, ਉਹ ਬਹੁਤ ਵੱਡਾ ਬਿਜ਼ਨਸ ਆ।
ਜੀ, ਸਹੀ ਗੱਲ ਹੈ। ਹੂੰ,
ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਚੀਜ਼ ਪਹਿਲਾਂ ਸ਼ੂਟ ਹੋ ਚੁੱਕੀ ਆ ਜਾਂ ਪਹਿਲਾਂ, ਉਹਦੇ ਤੇ ਨਹੀਂ ਕਿੰਤੂ ਪਰੰਤੂ ਹੋਣਾ ਚਾਹੀਦਾ।
ਕੀ ਬਾਤ, ਕੀ ਬਾਤ ਹੈ।